ਅੱਗੇ ਅੱਗੇ ਲੱਗੋ ਅੱਗੇ।
ਅਭਿਆਨ ਸ਼ੁਰੂ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਇੰਸਪੈਕਟਰ ਕਿਰਪਾਲ ਸਿੰਘ ਐਸਐਚਓ ਸਿਟੀ ਤੇ ਮੇਰੇ ਨਾਲ ਨੇ ਇੰਸਪੈਕਟਰ ਕਮੇਟੀ ਤੋਂ ਜਿਹੜੇ ਆਪਣਾ ਹਰਿੰਦਰ ਸਿੰਘ ਜੀ। ਇਹਨਾਂ ਨੂੰ ਅਸੀਂ ਤਿੰਨ ਚਾਰ ਦਿਨ ਤੋਂ ਕਈ ਵਾਰੀ ਵਾਰਨਿੰਗ ਦੇ ਚੁੱਕੇ ਹਾਂ ਵੀ ਜਿਹੜਾ ਸਮਾਨ ਹੈ ਇਹਨੂੰ ਅੰਦਰ ਰੱਖਿਆ ਕਰੋ। ਜਿਹੜਾ ਬਾਜ਼ਾਰ ਹੈ ਉਹ ਕਾਫੀ ਮਤਲਬ ਰਸ਼ ਰਹਿੰਦਾ ਤੇ ਜਾਮ ਲੱਗਦਾ। ਤੁਸੀਂ ਆਮ ਦੇਖਿਆ ਹੋਣਾ ਵੀ ਉਹ ਮੇਨ ਰੋਡ ਤੇ ਕਿੱਡਾ ਮਤਲਬ ਜਾਮ ਲੱਗਿਆ ਰਹਿੰਦਾ। ਕੱਲ ਵੀ ਕਾਫੀ ਜ਼ਿਆਦਾ ਜਾਮ ਹੈ ਜਿਹੜਾ ਸਾਨੂੰ ਖੁਲ੍ਹਾਉਣ 'ਚ ਬੜੀ ਦਿੱਕਤ ਆਉਂਦੀ ਹੈ। ਅੱਜ ਅਸੀਂ ਸਿਰਫ ਦਸ ਮਿੰਟ ਹੀ ਲਾਇਆ, ਦਸ ਮਿੰਟ 'ਚ ਤੁਸੀਂ ਆਪ ਦੇਖਿਆ ਹੋਣਾ ਕਿੰਨਾ ਰੋਡ ਖੁੱਲ ਗਿਆ ਤੇ ਕਿੰਨਾ ਚੰਗਾ ਲੱਗਦਾ। ਮੈਂ ਸਾਰਿਆਂ ਨੂੰ ਇਹ ਇੱਕ ਬੇਨਤੀ ਅ, ਕਰੂੰਗਾ ਵੀ ਸਾਰੇ ਆਪਾਂ ਆਪਣਾ ਸ਼ਹਿਰ ਹੈ ਇਹ, ਆਪਣੇ ਸ਼ਹਿਰ ਦੀ ਜ਼ਿੰਮੇਵਾਰੀ ਸਮਝੋ। ਜੇ ਆਪਾਂ ਜਾਮ ਲੱਗਦਾ ਨਹੀਂ ਚੰਗਾ ਲੱਗਦਾ। ਆਪਾਂ ਜੇ ਕੋਈ ਗੱਡੀ ਲਾਉਣੀ ਹੈ ਜਾਂ ਕੋਈ ਸਮਾਨ ਹੈ, ਉਹਨੂੰ ਇਹੋ ਜਿਹੇ ਦਾਇਰੇ 'ਚ ਲਾਓ ਵੀ ਜਿਹੜਾ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਸਰ, ਮ- ਬਣੀ ਹੋਈ ਸਟੈਂਡ ਜੀ?
ਸਟੈਂਡ ਬਣੇ ਹੋਏ ਆ ਜੀ, ਪਾਰਕਿੰਗ ਬਣੀ ਹੋਈ ਹੈ। ਜਿਹੜਾ ਸਾਡਾ ਟਾਹਲੀ ਵਾਲੇ ਚੌਂਕ ਟ੍ਰੈਫਿਕ ਦਫ਼ਤਰ ਹੈ, ਉਹਦੇ ਬੈਕ ਸਾਈਡ ਤੇ ਇੱਕ ਕਾਰ ਪਾਰਕਿੰਗ ਬਣੀ ਹੋਈ ਹੈ ਜਿਹੜੀ ਬਿਲਕੁਲ ਫ੍ਰੀ ਹੈ, ਉਹਦੇ 'ਚ ਕੋਈ ਪੈਸਾ ਨਹੀਂ।
ਆਹ ਹੁਣ ਤੁਸੀਂ ਦਸ ਮਿੰਟ ਲਾ ਕੇ ਸਾਰਾ ਬਾਜ਼ਾਰ ਖੁੱਲ੍ਹਾ ਡੁੱਲਾ ਕਰਤਾ, ਕੀ ਇਹ ਅਭਿਆਨ ਇਸ ਤਰ੍ਹਾਂ ਅੱਗੇ ਨੂੰ ਜਾਰੀ ਰਹੂਗਾ ਜੀ?
ਹਾਂਜੀ ਹਾਂਜੀ, ਅਭਿਆਨ ਅਸੀਂ ਅਚਨਚੇਤ ਮਤਲਬ ਹਰ ਰੋਜ਼ ਰੇਡ ਕਰਾਂਗੇ ਜੀ। ਜਿਹਦਾ ਕਿਸੇ ਦਾ
ਤੁਸੀਂ ਕਬਜ਼ੇ ਲਿਆ ਹੋਵੇ, ਇਹਦਾ ਕੀ ਕਰੋਗੇ ਜੀ?
ਇਹ ਬਿਲਕੁਲ ਜ਼ਬਤ ਹੋਊਗਾ ਜੀ ਸਾਰਾ ਸਮਾਨ। ਕਿਸੇ ਦਾ ਸਮਾਨ ਜੋ ਅਸੀਂ ਚੱਕ ਕੇ ਲੈ ਜਾਵਾਂਗੇ, ਕਿਸੇ ਦਾ ਕੋਈ ਜੁਰਮਾਨਾ ਨਹੀਂ ਅਸੀਂ ਦੇਵਾਂਗੇ, ਜੋ ਅਸੀਂ ਬਾਹਰ ਸਾਰਾ ਜ਼ਬਤ ਕਰਾਂਗੇ।
ਕੋਈ ਇਸ ਤਰ੍ਹਾਂ ਪ੍ਰੋਵੀਜ਼ਨ ਵੀ ਹੋਵੇ, ਨਗਰ ਕੌਂਸਲ ਨੂੰ ਕੋਈ ਜੁਰਮਾਨਾ ਵਗੈਰਾ ਵੀ ਲਾਊਗੀ?
ਹਾਂਜੀ ਹਾਂਜੀ, ਬਾਕੀ ਇੰਸਪੈਕਟਰ ਸਾਹਿਬ ਤੁਹਾਨੂੰ ਅ, ਦੱਸ ਦੇਣਗੇ ਜੀ। ਇਹ ਬਾਕੀ ਇਹਨਾਂ ਦੀ ਉਹ ਹੈ, ਸਾਡਾ ਓਨਲੀ ਰੋਡ ਖੁਲ੍ਹਾਉਣਾ, ਜਿਹੜਾ ਰੋਡ ਹੈ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਜਦੋਂ ਕੋਈ ਜਾਮ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਇਸ ਕਰਕੇ ਕਿਸੇ ਪਬਲਿਕ ਨੂੰ ਕੋਈ ਅਸੀਂ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਅਸੀਂ ਉਹਨਾਂ ਲਈ ਤਿਆਰ ਤੇ ਤਿਆਰ ਰਹਾਂਗੇ ਜੀ। ਰੋਡ ਬਿਲਕੁਲ ਸੁਖਾਵੇਂ ਢੰਗ ਨਾਲ ਚਲਾਵਾਂਗੇ।
ਜਿਵੇਂ ਜੀਟੀ ਰੋਡ ਦੇ ਕੋਲ ਲੋਕਾਂ ਦੇ ਦਸ ਦਸ ਵੀਹ ਫੁੱਟ ਦੀਆਂ ਦੁਕਾਨਾਂ ਤੇ ਚਾਲੀ ਚਾਲੀ ਫੁੱਟ ਸਮਾਨ ਬਾਹਰ ਪਿਆ ਜੀ, ਉਹਨਾਂ ਦਾ ਵੀ ਅ, ਕੋਈ ਕਰੋਗੇ ਜੀ ਬੰਦੋਬਸਤ?
ਹਾਂਜੀ, ਉਹਨਾਂ ਨੂੰ ਦੇਤਾ ਜੀ, ਅਸੀਂ ਨੋਟਿਸ ਵੀ ਦੇਤਾ ਇੰਸਪੈਕਟਰ ਸਾਹਿਬ ਨੇ। ਬਾਕੀ ਇੱਕ ਦੋ ਦਿਨਾਂ 'ਚ ਉਹ ਕਹਿੰਦੇ ਅਸੀਂ ਚੱਕ ਲਾਂਗੇ, ਉਸ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਮੁੱਖ ਰੱਖਦੇ ਹੋਏ
ਸਾਰੇ ਅੱਜ ਅਭਿਆਨ ਸ਼ੁਰੂ ਕੀਤਾ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਆਪਣਾ ਨਾਮ ਦੱਸੋ, ਕੀ ਹੈ ਪੋਸਟ?
ਹਰਿੰਦਰ ਸਿੰਘ ਹੈ ਜੀ, ਇੰਸਪੈਕਟਰ।
ਜਿਹੜਾ ਸਮਾਨ ਉਰੇ ਬਾਜ਼ਾਰਾਂ 'ਚ ਬਾਹਰ ਰੱਖਦੇ ਨੇ ਜੀ, ਇਹ ਟੈਂਪਰੇਰੀ ਦੁਕਾਨਾਂ ਤੋਂ ਬਾਹਰ ਆ ਕੇ ਜੀ, ਜਿਹਦੇ ਕਰਕੇ ਜਾਮ ਲੱਗਦਾ ਜੀ। ਨਗਰ ਕੌਂਸਲ ਤਕਰੀਬਨ ਹਰ ਰੋਜ਼ ਹੀ ਸੰਡੇ ਨੂੰ ਵੀ ਕਰਦੀ ਹੈ ਜੀ, ਸੈਚਰਡੇ ਨੂੰ ਵੀ, ਪਰ ਇਹ ਬਾਹਰ ਫੇਰ ਰੱਖ ਲੈਂਦੇ ਨੇ। ਅੱਜ ਇੰਸਪੈਕਟਰ ਸਾਹਿਬ ਨਾਲ ਲੈ ਕੇ ਜੀ ਇਹਨਾਂ ਨੂੰ ਦੁਬਾਰੇ ਤਾੜਨਾ ਦਿੱਤੀ ਗਈ ਵੀ ਦੁਬਾਰੇ ਜੇ ਸਮਾਨ ਰੱਖਿਆ, ਤੁਹਾਡਾ ਸਮਾਨ ਕਿਸੇ ਦਾ ਵਾਪਸ ਨਹੀਂ ਹੋਣਾ ਜੀ, ਵੀ ਆਪਣੇ ਨੂੰ ਸਮਾਨ ਨੂੰ ਆਪਣਾ ਅੰਦਰ ਰੱਖੋ।
ਕੀ ਤੁਹਾਨੂੰ ਇਹ ਲੱਗ ਨਹੀਂ ਰਿਹਾ ਦੇਖਣ ਨੂੰ ਕਿ ਮੈਨੂੰ ਅਹ, ਭੁਲੇਖਾ ਜੀ ਕਿ ਜਦੋਂ ਤੁਸੀਂ ਆ ਕੇ ਅਹ, ਬਾਜ਼ਾਰ ਖੁਲਾਉਂਦੇ ਹੋ ਤੇ ਅੱਜ ਖੁੱਲਿਆ ਹੈ ਬਾਜ਼ਾਰ, ਅੱਜ ਖੁੱਲ੍ਹਾ ਲੱਗ ਰਿਹਾ ਕਿ ਪਹਿਲਾਂ ਖੁੱਲ੍ਹਾ ਲੱਗਦਾ ਸੀਗਾ ਜੀ?
ਸਾਰੇ ਇਹ ਲੋਕ ਇੱਕ ਵਾਰ ਤਾਂ ਚੱਕ ਦਿੰਦੇ ਨੇ, ਦੁਬਾਰੇ ਫੇਰ ਉੱਥੇ ਹੀ ਰੱਖ ਲੈਂਦੇ ਨੇ। ਹੁਣ ਇੰਸਪੈਕਟਰ ਸਾਹਿਬ ਆਪ ਨਾਲ ਆਏ ਨੇ ਤੇ ਇਹਨਾਂ ਦਾ ਸਮਾਨ ਹੁਣ ਜ਼ਬਤ ਹੋਏਗਾ, ਤਦੇ ਜਾ ਕੇ ਇਹਨਾਂ ਇਹ ਸਹੀ ਕੰਮ ਕਰਨਗੇ ਜੀ।
ਇਹ ਜਿਹੜਾ ਤੁਸੀਂ ਸਮਾਨ ਨਗਰ ਕੌਂਸਲ ਲੈ ਕੇ ਜਾ ਕੇ ਲੈ ਗਏ ਹੋ, ਅਹ, ਟਰਾਲੀਆਂ 'ਚ ਭਰ ਕੇ, ਇਹਦਾ ਕੀ ਕਰੋਗੇ ਜੀ?
ਇਹ ਸਾਰੇ ਈਓ ਸਾਹਿਬ ਜੋ ਵੀ ਹੁਕਮ ਲਾਉਣਗੇ, ਉਹਨਾਂ ਦੀ ਪਾਲਣਾ ਕਰਾਂਗੇ।
ਕੋਈ ਜੁਰਮਾ ਜੁਰਮਾਨਾ ਜੁਰਮਾਨਾ ਵੀ ਕੋਈ ਲੱਗੋ ਜੀ?
ਬਿਲਕੁਲ ਬਿਲਕੁਲ ਜੀ, ਇਹਨਾਂ ਤੋਂ ਰਿਟਰਨ ਲਿਆ ਜਾਊਗਾ ਜੀ, ਅੱਗੇ ਤੋਂ ਅਸੀਂ ਬਾਹਰ ਨਹੀਂ ਰੱਖਾਂਗੇ ਸਮਾਨ।
ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ?
ਦੁਕਾਨਦਾਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਟ੍ਰੈਫਿਕ ਨੂੰ ਮੁੱਖ ਰੱਖਦੇ ਹੋ ਕਿ ਲੋਕ ਬੜੇ ਖੱਜਲ ਖੁਆਰ ਹੁੰਦੇ ਨੇ, ਇਹਦੇ ਕਰਕੇ ਵੀ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਹੀ ਰੱਖਿਆ ਜਾਵੇ।
ਮਿਹਰਬਾਨੀ ਬਾਈ, ਠੀਕ ਹੈ।
ਇਹ ਹੈ ਵੀ ਆਪਾਂ ਪਹਿਲਾਂ ਹੀ ਲਾ ਕੇ ਫੇਰ ਚੁਕਾਉਣੇ। ਦੇਖੋ ਕਿੰਨਾ ਰਸਤਾ ਖੁੱਲ ਗਿਆ ਪੰਜ ਮਿੰਟ 'ਚ।
ਤੇ ਉਰੇ ਤਾਂ ਜਾਮ ਬਹੁਤ ਲੱਗਦਾ ਜੀ।
ਬਹੁਤ ਜਾਮ ਲੱਗਦਾ, ਬੁਰਾ ਹਾਲ ਲੋਕਾਂ ਦਾ। ਜਿਹਨੇ ਦਸ ਮਿੰਟ ਲਈ ਬਾਜ਼ਾਰ 'ਚ ਆਉਣਾ, ਉਹ ਤਾਂ ਘੰਟਾ ਲੱਗਦਾ। ਆਪਾਂ ਕੱਲ ਤੋਂ।